ਆਹ ਬਾਪੂ ਜੀ ਦੀ ਗੱਲ ਧਿਆਨ ਨਾਲ ਸੁਣ ਕੇ ਜਾਇਓ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ ਆਜ।
ਮਿੱਤਰ ਪਿਆਰਿਓ, ਇੱਕ ਨਾ ਵਪਾਰੀ ਚੌਲਾਂ ਦਾ ਟਰੱਕ ਭਰੀ ਲਈ ਜਾਂਦਾ ਸੀਗਾ, ਯਾਨੀ ਉਹ ਵਪਾਰੀ ਦਾ ਚੌਲ ਸੀਗੇ। ਉਹ ਡਰਾਈਵਰ ਨੂੰ ਕਿਤੇ ਪਤਾ ਨਾ ਲੱਗਿਆ, ਚੌਲਾਂ ਦਾ ਇੱਕ ਥੈਲਾ ਨਾ ਗਿਰ ਗਿਆ, ਮਤਲਬ ਸੜਕ ਤੇ ਡਿੱਗਦਾ ਹੀ ਪਾਟ ਗਿਆ ਉਹ। ਡਰਾਈਵਰ ਨੂੰ ਪਤਾ, ਉਹ ਵਿਚਾਰਾ ਗਾਹਾਂ ਲੰਘ ਗਿਆ। ਉੱਥੇ ਨਾ ਕੀੜੀਆਂ ਨੂੰ ਪਤਾ ਲੱਗਿਆ, ਸੁੰਘਣ ਸ਼ਕਤੀ ਆ, ਕੀੜੀਆਂ ਆ ਗਈਆਂ ਖਾਸੀਆਂ ਸਾਰੀਆਂ ਨਾਲ ਦੀਆਂ ਸੱਦ ਲਈਆਂ। ਕਿੰਨਾ ਕੁ ਚੁੱਕ ਕੇ ਕੀੜੀਆਂ ਲੈ ਗਈਆਂ ਹੋਣਗੀਆਂ, ਉਹਦੇ ਵਿੱਚੋਂ 50 ਕੁ ਦਾਣੇ ਚੌਲਾਂ ਦੇ ਚੁੱਕ ਕੇ ਲੈ ਗਈਆਂ ਵਿਚਾਰੀਆਂ। ਉਦੋਂ ਬਾਅਦ ਉੱਥੇ ਚੂਹੇ ਚਾਹੇ ਹੋਰ ਜਿਹੜੀਆਂ ਚੀਜ਼ਾਂ ਸੀ, ਉਹ ਆ ਗਏ, ਖਾਣ ਲੱਗ ਗਏ, ਉਹ ਵੀ ਖਾ ਕੇ ਵਿਚਾਰੇ 100 ਕੁ ਦਾਣਾ ਚਲੇ ਗਏ। ਚਿੜੀਆਂ ਨੂੰ ਪਤਾ ਲੱਗਿਆ, ਪੰਛੀਆਂ ਨੂੰ, ਕਬੂਤਰਾਂ ਨੂੰ, ਆ ਗਏ ਸਾਰੀ, ਹਨਾ, ਕਿੰਨੇ ਕੁ ਹਜ਼ਾਰ ਕੁ ਦਾਣਾ ਉਹ ਲੈ ਗਏ ਹੋਣਗੇ ਚੌਲਾਂ ਦਾ ਉੱਥੋਂ ਚੱਕ ਕੇ। ਇੱਕ ਗਾਂ ਆਈ ਵਿਚਾਰੀ, ਉਹ ਆਪਣਾ 2-3 ਕਿਲੋ ਚੌਲ ਉਹ ਖਾ ਕੇ ਗਾਹਾਂ ਚਲੇ ਗਈ। ਉਦੋਂ ਬਾਅਦ ਇੱਕ ਇਨਸਾਨ ਆਇਆ ਕੋਈ ਮੇਰੇ ਵਰਗਾ, ਉਹਨੇ ਪਤਾ ਲੱਗਾ ਵੀ ਆਹ ਤਾਂ ਚੌਲਾਂ ਦਾ ਥੈਲਾ ਡਿੱਗਿਆ ਪਿਆ। ਉਹਨੇ ਸਾਰੀ ਝਾੜੂ ਨਾਲ ਇਕੱਠੇ ਕਰੇ, ਸਾਰੀ ਹੂੰਝ ਹਾਂਝ ਕੇ ਥੈਲੇ 'ਚ ਪਾ ਕੇ ਥੈਲਾ ਮੋਢੇ ਨੂੰ ਲਾਇਆ, ਘਰ ਨੂੰ ਲੈ ਗਿਆ। ਤੁਸੀਂ ਦੱਸੋ, ਕੀ ਇਨਸਾਨ ਨੇ ਉਹ ਥੈਲਾ ਭਰਿਆ ਹੋਇਆ ਹੀ ਖਾਣਾ ਸੀ? ਹੈਂ? ਪਰ ਨਹੀਂ, ਇਨਸਾਨ ਦੀ ਇਹ ਫਿਤਰਤ ਆ, ਉਹ ਰੱਜਦਾ ਹੀ ਨਹੀਂ, ਉਹ ਰੱਜਦਾ ਹੀ ਨਹੀਂ। ਜਿਹੜੇ ਪੰਛੀ ਜਾਨਵਰ ਨੇ, ਉਹ ਚਾਹੇ ਉਹਨਾਂ ਦੇ ਮੂਹਰੇ ਥੈਲਿਆਂ ਦੇ ਥੈਲੇ ਦਾਣੇ ਪਾ ਦਿਓ, ਉਹਨਾਂ ਨੇ ਓਨਾ ਕੁ ਚੋਗ ਚੁਗਣਾ ਜਿੰਨਾ ਕੁ ਉਹਨਾਂ ਨੂੰ ਜ਼ਰੂਰਤ ਆ। ਆਪਣੀ ਜ਼ਰੂਰਤ ਜੋਗਾ ਦਾਣਾ ਚੁੱਕ ਕੇ ਉਹਨੇ ਉੱਡ ਜਾਣਾ, ਕੱਲ੍ਹ ਦੇ ਰਿਜ਼ਕ ਦੀ ਚਿੰਤਾ ਨਹੀਂ ਕਰਦੇ। ਇਨਸਾਨ ਪਤਾ ਨਹੀਂ ਕਿੰਨੇ ਪੀੜ੍ਹੀਆਂ ਦਾ ਇਕੱਠਾ ਕਰਦਾ ਕਰਦਾ ਰੱਜਦਾ ਹੀ ਨਹੀਂ ਹੈਗਾ, ਰੱਜਦਾ ਹੀ ਨਹੀਂ ਹੈਗਾ। ਗੱਲ ਸਹੀ ਹੈ ਕਿ ਨਹੀਂ? ਦੱਸਿਓ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਯਾਰ, ਮਾੜਾ ਮੋਟਾ ਸਾਨੂੰ ਵੀ ਸਟਾਰ ਸਟੂਰ ਦੇ ਦਿਆ ਕਰੋ, ਅਸੀਂ ਵੀ ਸਟਾਰ ਬਣ ਜਾਂਗੇ ਯਾਰ। ਕਰ ਦਿਓ ਸ਼ੇਅਰ ਯਾਰ।